ਲੋੜ ਪਈ ਤਾਂ ਟਿੱਕੀ ਟਿੱਕੀ ਚੱਕ ਦਿਆਂਗੇ, ਲੋੜ ਪਈ ਤਾਂ ਟਿੱਕੀ ਟਿੱਕੀ ਚੱਕ ਦਿਆਂਗੇ।
ਪਿੱਛੇ ਪਿੱਛੇ।
ਮੁਰਦਾਬਾਦ! ਭਾਨਾ ਸਿੱਧੂ ਮੁਰਦਾਬਾਦ!
ਸਿੱਧੂ ਹਾਏ ਹਾਏ!
ਭਾਨਾ ਸਿੱਧੂ ਹਾਏ ਹਾਏ! ਮਨੋਜ ਹਾਏ ਹਾਏ! ਪੂਜਾ ਹਾਏ ਹਾਏ! ਪੂਜਾ ਹਾਏ ਹਾਏ!
ਨਾ ਸਮਝਣ ਦਾ ਭੁਲੇਖਾ ਨਾ ਕਰੇ ਕਿਤੇ, ਕਿਉਂਕਿ ਅਸੀਂ ਸੋਮਵਾਰ ਸਵੇਰੇ 11 ਵਜੇ ਲਾਮਬੰਦ ਤਰੀਕੇ ਦੇ ਨਾਲ ਪੱਕੇ ਤੌਰ ਤੇ ਪੀਏਪੀ ਚੌਂਕ ਨੂੰ ਬੰਦ ਕਰਾਂਗੇ।
ਜਿੰਦਾਬਾਦ! ਜਿੰਦਾਬਾਦ!
ਕ੍ਰਿਸਚਨ ਵਿਰੋਧੀ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਕ੍ਰਿਸਚਨ ਵਿਰੋਧੀ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਭਾਨਾ ਸਿੱਧੂ ਹਾਏ ਹਾਏ! ਭਾਨਾ ਸਿੱਧੂ ਹਾਏ!
ਜੇ ਨਹੀਂ ਹੋਏ ਦੋਨਾਂ ਬੰਦਿਆਂ ਤੇ, ਤੇ ਫੇਰ ਕ੍ਰਿਸਚਨ ਭਾਈਚਾਰਾ ਰੋਡਾਂ ਤੇ ਆਊਗਾ ਪੂਰੇ ਪੰਜਾਬ ਤੇ, ਪੂਰੇ ਪੰਜਾਬ ਦੇ ਪੁਤਲੇ ਫੂਕੇ ਜਾਊਗੇ ਤੇ ਹਰ ਸਟੇਟ, ਪੂਰੇ ਇੰਡੀਆ ਦੇ ਵਿੱਚ ਪੁਤਲੇ।
ਮੁਰਦਾਬਾਦ! ਮੁਰਦਾਬਾਦ! ਭਾਨਾ ਸਿੱਧੂ ਮੁਰਦਾਬਾਦ! ਭਾਨਾ ਸਿੱਧੂ ਮੁਰਦਾਬਾਦ! ਭਾਨਾ ਸਿੱਧੂ।
ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਆ, ਇਹ ਇਸ ਕਰਕੇ ਆ ਕਿ ਅੱਜ ਤੋਂ 2 ਦਿਨ ਪਹਿਲਾਂ 3 ਤਰੀਕ ਨੂੰ ਤੇਜਸਵੀ ਮਨੀਹਾਸ, ਭਾਨਾ ਸਿੱਧੂ ਤੇ ਉਹਨਾਂ ਦੀ ਟੀਮ ਵੱਲੋਂ ਜਲੰਧਰ ਸ਼ਹਿਰ ਦੇ ਈਡੀ ਦਫ਼ਤਰ ਦੇ ਸਾਹਮਣੇ ਕ੍ਰਿਸਚਨ ਸਮਾਜ ਦੇ ਵਿਰੁੱਧ ਉਹਨਾਂ ਨੇ ਜੋ ਈਡੀ ਦਫ਼ਤਰ ਦੇ ਸਾਹਮਣੇ ਧਰਨਾ ਲਾ ਕੇ ਉਹਨਾਂ ਨੂੰ ਪ੍ਰਦਰਸ਼ਨ ਕੀਤਾ ਔਰ ਸਾਡੇ ਆਦਰਯੋਗ ਅਪੋਸਟਲ ਅੰਕੁਰ ਨਰੂਲਾ ਜੀ ਔਰ ਉਹਨਾਂ ਦੀ ਫੈਮਿਲੀ ਦੀ ਜਿਹੜੀ ਉਹਨਾਂ ਨੇ ਉਹਦਾ ਪੁਤਲਾ ਫੂਕਿਆ, ਇਹਦੇ ਨਾਲ ਜਿਹੜਾ ਕ੍ਰਿਸਚਨ ਸਮਾਜ ਉਹਦੇ ਸਾਰੇ ਦੇ ਵਿੱਚ ਬਹੁਤ ਵੱਡੇ ਪੈਮਾਨੇ ਤੇ ਰੋਸ ਆ। ਇਕੱਲਾ ਜਲੰਧਰ 'ਚ ਨਹੀਂ, ਪੂਰੇ ਪੰਜਾਬ ਵਿੱਚ ਰੋਸ ਆ। ਔਰ ਇਹ ਜਿਹੜੀਆਂ ਉਹ ਬਚਕਾਨਾ ਹਰਕਤਾਂ ਕਰਦੇ ਨੇ, ਉਹਨਾਂ ਦਾ ਇਸ ਵੇਲੇ ਜਿਹੜਾ ਮਸੀਹ ਸਮਾਜ ਆ, ਉਹ ਪੂਰਾ ਢੁਕਵਾਂ ਜਵਾਬ ਦੇਣ ਲਈ, ਮੂੰਹ ਤੋੜਵਾਂ ਜਵਾਬ ਦੇਣ ਲਈ ਖੜ੍ਹਾ ਹੈ।
ਫੂਕਣ ਦਾ ਕਾਰਨ ਕੀ ਹੈ?
ਉਹਨਾਂ ਦਾ ਜਿੰਨਾ ਵੀ ਕਾਰਨ ਆ, ਉਹਨਾਂ ਦਾ ਸਿਰਫ ਇੰਨਾ ਕਾਰਨ ਆ ਕਿ ਉਹ ਰਾਜਨੀਤਿਕ ਪਾਰਟੀਆਂ ਵਿੱਚ ਨਾ ਮਸ਼ਹੂਰ ਹੋਣਾ ਚਾਹੁੰਦੇ ਨੇ, ਉੱਚਾ ਦਰਜਾ ਪ੍ਰਾਪਤ ਕਰਨਾ ਚਾਹੁੰਦੇ ਨੇ। ਸਿਰਫ ਉਹਨਾਂ ਦਾ ਇੰਨਾ ਹੀ ਆ, ਹੋਰ ਕੋਈ ਟਾਰਗੇਟ ਨਹੀਂ ਹੈਗਾ। ਦੂਸਰਾ ਟਾਰਗੇਟ ਉਹਨਾਂ ਦਾ ਇਹ ਆ ਵੀ ਉਹ ਉਕਸਾ ਕੇ ਸਟੇਟ ਗਵਰਨਮੈਂਟ ਤੇ ਪੰਜਾਬ ਦੇ ਵਿੱਚ ਨਾ ਉਹ ਇੱਕ ਐਂਟੀ ਕਨਵਰਜਨ ਬਿੱਲ ਲਿਆਉਣਾ ਚਾਹੁੰਦੇ ਨੇ। ਔਰ ਜਿਹੜਾ ਸਾਡਾ ਮੁੱਖ ਤੌਰ ਤੇ ਜਿਹੜਾ ਕ੍ਰਿਸਚਨਾਂ ਦਾ ਇਸ ਵੇਲੇ ਸਾਡਾ ਕ੍ਰਿਸਮਸ ਦਾ ਮਹੀਨਾ, ਕਿਉਂਕਿ ਪੂਰਾ ਜਿਹੜਾ ਵਰਲਡ ਆ, ਉਹ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਪੂਰੇ ਸੰਸਾਰ ਦੇ ਵਿੱਚ ਖੁਸ਼ੀਆਂ ਮਨਾ ਰਿਹਾ। ਇਹ ਉਹਦੇ ਵਿੱਚ ਰੁਕਾਵਟ ਪਾਉਣ ਲਈ ਕੀਤਾ ਜਾ ਰਿਹਾ, ਕਿਉਂਕਿ ਜਦੋਂ ਦੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ 2022 ਤੋਂ, ਇਹ ਜਿਹੜਾ ਇਹਨਾਂ ਨੇ ਮਾਹੌਲ ਕ੍ਰੀਏਟ ਕਰਤਾ ਕਿ ਜਦੋਂ ਵੀ ਕ੍ਰਿਸਮਸ ਆਉਂਦਾ, ਉਸ ਤੋਂ ਇੱਕ ਮਹੀਨਾ ਪਹਿਲੋਂ ਮਸੀਹ ਵਿਰੋਧੀ ਸ਼ਕਤੀਆਂ ਜਿਹੜੀਆਂ ਨੇ, ਉਹਨਾਂ ਨੂੰ ਉਹ ਐਕਟਿਵ ਹੋ ਜਾਂਦੀਆਂ ਨੇ, ਜਾਂ ਉਹਨਾਂ ਨੂੰ ਰਾਜਨੀਤਿਕ ਪਾਰਟੀਆਂ ਐਕਟਿਵ ਕਰਦੀਆਂ ਨੇ, ਜਾਂ ਜਿਹੜੇ ਕੁਝ ਇੱਦਾਂ ਦੇ ਜਿਹੜੇ ਟੋਲੇ ਆ, ਜਿਹੜੇ ਕਿ ਕ੍ਰਿਸਚਨਾਂ ਨੂੰ ਬਰਦਾਸ਼ਤ ਨਹੀਂ ਕਰਦੇ, ਜਿਹੜੇ ਚਾਹੁੰਦੇ ਆ ਵੀ ਜਿਹੜਾ ਕ੍ਰਿਸਚਨ ਆ ਉਹ ਰਾਜਨੀਤਿਕ ਤੌਰ ਤੇ ਤੇ ਸਮਾਜਿਕ ਤੌਰ ਤੇ ਉੱਨਤ ਨਾ ਹੋਣ, ਉਹ ਲੋਕੀ ਐਕਟਿਵ ਹੋ ਕੇ ਤੇ ਸਾਡੇ ਵਿਰੋਧ ਇਦਾਂ ਦੇ ਕਾਰਨ ਕਰਦੇ ਆ। ਬਾਕੀ ਉਹਨਾਂ ਦਾ ਹੋਰ ਇਹ ਮੰਤਵ ਨਹੀਂ ਹੈਗਾ ਵੀ ਇਹ ਗੱਲ ਹੈ ਜੋ ਉਹ ਗੱਲ ਹੈ ਜੋ ਬੜਾ ਉਹਨਾਂ ਦਾ ਵੱਡਾ ਹੈਗਾ ਸਿਸਟਮ ਆ। ਸਿਰਫ ਉਹਨਾਂ ਦਾ ਇਹ ਆ ਵੀ ਰਾਜਨੀਤਿਕ ਪਾਰਟੀਆਂ ਵਿੱਚ ਨਾ ਅੱਛੀ ਪੋਜੀਸ਼ਨ ਪ੍ਰਾਪਤ ਕਰਨੀ, ਸਰਕਾਰਾਂ ਦੇ ਵਿੱਚ ਅੱਛੀ ਜਗ੍ਹਾ ਲੈਣੀ, ਇਹ ਤਾਂ ਇਹਨਾਂ ਹੀ ਉਹਨਾਂ ਦਾ ਟਾਰਗੇਟ ਹੈ, ਹੋਰ ਕੁਝ ਨਹੀਂ ਹੈਗਾ ਉਹਨਾਂ ਦਾ।
ਮੇਰਾ ਨਾਮ ਪਰਵੇਸ਼।
ਅੱਜ ਜੋ ਧਰਨਾ ਪ੍ਰਦਰਸ਼ਨ ਕੀਤਾ, ਕੀ ਕਾਰਨ ਕੀ ਹੈ?
ਇਹ ਧਰਨਾ ਪ੍ਰਦਰਸ਼ਨ ਅਸੀਂ ਭਾਨਾ ਸਿੱਧੂ ਦਾ ਤੇ ਮਨਹਾਸ ਦਾ ਸਿਆਪਾ ਕਰਨ ਆਏ ਆ ਇੱਥੇ ਅਸੀਂ।
ਹੋਇਆ ਕੀ, ਕਾਰਨ ਕੀ ਹੈ?
ਕਾਰਨ ਕੀ ਹੈ? ਇਹ ਨਜਾਇਜ਼ ਸਾਡੇ ਮਸੀਹ ਭਾਈਚਾਰੇ ਵਾਸਤੇ ਨਜਾਇਜ਼ ਗੱਲਾਂ ਕਰਦੇ ਨੇ, ਸਾਡੇ ਫਾਦਰ ਵਾਸਤੇ, ਮਦਰ ਵਾਸਤੇ ਉਹ ਕੰਮ ਕਰਦੇ ਨੇ ਜਿਹੜੇ ਕੰਮ ਮਤਲਬ ਕਿਸੇ ਜਾਤੀ ਵਿੱਚ ਨਹੀਂ ਕਰਨਾ ਚਾਹੀਦਾ। ਲੇਕਿਨ ਅਸੀਂ ਇਹ ਬਰਦਾਸ਼ਤ ਨਹੀਂ ਕਰ ਸਕਦੇ ਕਿ ਜੋ ਕੰਮ ਇਹਨਾਂ ਨੇ ਪਰਸੋਂ ਕੀਤਾ 3 ਤਰੀਕ ਨੂੰ, ਉਹ ਅਸੀਂ ਬਰਦਾਸ਼ਤ ਨਹੀਂ ਕਰਨਾ। ਅਸੀਂ ਇਹਨਾਂ ਦੇ ਜੁੱਤੀਆਂ ਦੇ ਹਾਰ ਪਾ ਕੇ ਇਹਦੇ ਪੁਤਲੇ ਫੂਕੇ ਨੇ ਅੱਜ। ਇਹਨਾਂ ਦੇ ਪੁਤਲੇ ਜੇ ਫੂਕੇ ਨੇ, ਅਸੀਂ ਬਹੁਤ ਕੁਝ ਕਰਾਂਗੇ। ਜਦੋਂ ਪ੍ਰਸ਼ਾਸਨ ਨੂੰ ਅਸੀਂ ਇਹ ਚੀਜ਼ ਦਾ ਵਾਅਦਾ ਕਰਵਾਇਆ ਕਿ ਸਾਡੇ ਨਾਲ ਇਹ ਵਾਅਦਾ ਕਰੋ ਕਿ 2 ਦਿਨ ਦੇ ਵਿੱਚ ਉਹ ਮੁਲਜ਼ਮਾਂ ਨਹੀਂ ਫੜਿਆ ਤਾਂ ਅਸੀਂ ਇੱਥੇ ਸਾਰੇ ਰੋਡ ਤੇ, ਸਾਰੇ ਮਤਲਬ ਸ਼ਹਿਰਾਂ ਵਿੱਚ ਫੌਰਨ ਤੱਕ ਧਰਨੇ ਲੱਗਣਗੇ, ਅਸੀਂ ਸੜਕਾਂ ਤੇ ਉਤਰਾਂਗੇ ਤੇ ਇਹਨਾਂ ਦੇ ਪਿੱਟ ਸਿਆਪੇ ਕਰਾਂਗੇ, ਇਹਨਾਂ ਦੇ ਹੋਰ ਪੁਤਲੇ ਫੂਕਾਂਗੇ, ਇਹਨਾਂ ਨੂੰ ਅੱਗ ਲਾਏ, ਜੁੱਤੀਆਂ ਦੇ ਹਾਰ ਪਾ ਪਾ ਕੇ ਇਹਨਾਂ ਦੇ ਸਿਆਪੇ ਕਰਾਂਗੇ। ਜੇ ਇਹ ਪ੍ਰਸ਼ਾਸਨ ਨੇ ਇਹਨਾਂ ਨੂੰ ਅਰੈਸਟ ਨਾ ਕੀਤਾ 2 ਦਿਨ ਦੇ ਵਿੱਚ ਵਿੱਚ, ਅਸੀਂ ਇਹੋ ਬੇਨਤੀ ਪ੍ਰਸ਼ਾਸਨ ਅੱਗੇ ਕਰਦੇ ਹਾਂ ਕਿ ਇਹਨਾਂ ਨੂੰ 2 ਦਿਨ ਦੇ ਵਿੱਚ ਅਰੈਸਟ ਕੀਤਾ ਜਾਏ ਤਾਂ ਜੋ ਇਹ ਧਰਨੇ ਲੱਗਣੇ ਬੰਦ ਹੋ ਜਾਣ, ਨਹੀਂ ਤੇ ਮਸੀਹ ਭਾਈਚਾਰਾ ਬਹੁਤ ਕੁਝ ਕਰੇਗਾ, ਉਹ ਕਰੇਗਾ ਜੋ ਨਹੀਂ ਕਰਕੇ ਦਿਖਾਇਆ, ਅੱਜ ਉਹ ਕਰਕੇ ਦਿਖਾਏਗਾ ਇਹਨਾਂ ਨੂੰ 2 ਦਿਨਾਂ ਦੇ ਅੰਦਰ ਅੰਦਰ। ਮੈਂ ਇਹੀ ਪ੍ਰਸ਼ਾਸਨ ਨੂੰ ਬੇਨਤੀ ਕਰਦੀ ਹਾਂ ਕਿ ਜਲਦੀ ਤੋਂ ਜਲਦੀ ਇਹ ਕਾਰਵਾਈ ਕੀਤੀ ਜਾਏ ਕਿ ਅਸੀਂ ਕਿਸੇ ਜਾਤੀ ਦੇ ਲਈ, ਕਿਸੇ ਵੀ ਲਈ ਅਸੀਂ ਕੋਈ ਆਬਜੈਕਸ਼ਨ ਨਹੀਂ ਕਰਦੇ, ਨਾ ਅਸੀਂ ਕੋਈ ਗੱਲ ਕਰਦੇ ਹਾਂ। ਸਾਰੀਆਂ ਜਾਤੀਆਂ, ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੇ ਜੋ ਹੈ ਨਾ ਸਾਡੇ ਬਰਾਬਰ ਨੇ, ਅਸੀਂ ਸਾਰਿਆਂ ਨੂੰ ਬਰਾਬਰ ਸਮਝਦੇ ਹਾਂ। ਤੇ ਇਹ ਪਤਾ ਨਹੀਂ ਕਿੱਥੋਂ ਲੋਕ ਆ ਗਏ ਨੇ ਜੋ ਤੀਸਰੇ ਦਿਨ ਉੱਠ ਜਾਂਦੇ ਨੇ। ਸਾਡੀ ਚਰਚ ਵਿੱਚ ਕੋਈ ਇਦਾਂ ਦਾ ਕੰਮ ਨਹੀਂ ਆਂਦਾ। ਜੋ ਲੋਕ ਬਾਹਰ ਜਾਣਾ ਚਾਹੁੰਦੇ ਨੇ, ਉਹ ਸਾਡੀ ਚਰਚ ਬਾਹਰ ਨਹੀਂ ਭੇਜਦੀ। ਉਹ ਪਤਾ ਨਹੀਂ ਕਿੱਥੋਂ ਏਜੰਟ ਉੱਠੇ ਨੇ, ਉਹ ਏਜੰਟਾਂ ਨੂੰ ਫੜਨ, ਉਹਨਾਂ ਨੂੰ ਅਰੈਸਟ ਕਰਾਉਣ। ਉਹ ਪੂਜਾ ਨਾਂ ਦੀ ਲੜਕੀ ਜਿਹੜੀ ਔਰਤ ਹੈ, ਉਹ ਕਿਉਂ ਇਹ ਚੀਜ਼ ਕਰ ਰਹੀ ਹੈ? ਜਾ ਕੇ ਏਜੰਟਾਂ ਨੂੰ ਫੜੇ, ਉਹਨਾਂ ਦੇ ਘਰ ਵਿੱਚ ਜਾਏ, ਉਹਨਾਂ ਨੂੰ ਅਰੈਸਟ ਕਰਾਏ। ਚਰਚ ਦੇ ਕਿਉਂ ਆਬਜੈਕਸ਼ਨ ਕਰਾ ਰਹੀ ਹੈ? ਸਾਡੇ ਫਾਦਰ ਇਹ ਸ਼ਿਕਸ਼ਾ ਕਿਸੇ ਨੂੰ ਨਹੀਂ ਦਿੰਦੇ, ਉਹ ਸਿੱਖਿਆ ਇਹ ਦਿੰਦੇ ਨੇ ਪਿਆਰ ਦੇ ਨਾਲ, ਸ਼ਾਂਤੀ ਦੇ ਨਾਲ ਚਲੋ। ਸਾਡੇ ਯਿਸੂ ਮਸੀਹ ਨੇ ਹਮੇਸ਼ਾ ਸ਼ਾਂਤੀ ਫੈਲਾਈ, ਉਹ ਸ਼ਾਂਤੀ ਫੈਲਾਈ ਰੱਖਣਗੇ ਹਮੇਸ਼ਾ। ਹਾਲੇਲੂਇਆ।